ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਸਕਰੀਨ ਦੇ ਸਾਹਮਣੇ ਤੁਹਾਨੂੰ ਨਗ ਵਿਖਾਏ, ਸਾਰੇ ਮਾਲ ਹੀ ਸੇਲ ਆ, ਵਿਕਾਊ ਆ। ਵੀਰ ਜੈ ਦੇ ਘਰੇ ਆਏ ਆ, ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ। ਡੇਲੀ ਇਸ ਘਰੇ ਬਹੁਤ ਗਿਣਤੀ 'ਚ ਪਸ਼ੂ ਆਉਂਦੇ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆਉਂਦੇ ਆ ਤੇ ਇਸ ਮੋਗੇ ਵਾਲੇ ਏਰੀਏ 'ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਵੀਰ ਦੇ ਜਾਇਜ਼ ਹੀ ਹੁੰਦੇ। ਬਾਕੀ ਤੁਸੀਂ ਸਾਰੇ ਜਾਣਦੇ ਹੀ ਆ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਦੱਸੋ,
ਨਾਮ ਵੀਰੇ ਜੈ ਸਿੰਘ ਹੈ ਜੀ, ਪਿੰਡ ਮਹਿਰੋਂ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਇਹ ਸਾਰਾ ਮਾਲ ਹੀ ਵਿਕਾਊ ਆ?
ਸਾਰਾ ਵੀਰੇ ਮਾਲ ਵਿਕਾਊ ਆ। ਚਾਰ ਪਸ਼ੂ ਦਾ ਵੀਰੇ ਤਾਜ਼ੇ ਸੂਏ ਹੋਏ ਆ, ਜਮਾਂ ਹਾਜ਼ਰ ਜੀ।
ਠੀਕ ਹੈ,
ਇਹਦਾ ਵਾਧਾ ਵੀਰੇ ਅਗਲੇ ਘਰ ਵਾਲਿਆਂ ਨੂੰ ਬਹੁਤ ਹੋ ਜਾਂਦਾ, ਧਾਰਾਂ ਧੂਰਾਂ ਮਾਰ ਕੇ ਵੇਚ ਲੈਂਦਾ। ਤੇ ਦੋ ਵੀਰੇ ਤੋਕੜਾਂ ਗੱਭਣਾਂ।
ਠੀਕ ਹੈ। ਦੋਸਤੋ, ਚਾਰ ਪਸ਼ੂ ਤਾਜ਼ੇ ਸੂਏ ਸਵਾਏ ਆ, ਇੱਕ ਆ ਵੈੜ ਵੀ ਸੂਣ ਵਾਲੀ ਸੂਈ ਸਵਾਈ ਆ, ਸੇਲ ਹੈ।
ਸੂਈ ਸਵਾਈ ਆ ਵੀਰੇ ਬੱਚੇ।
ਚਾਰ ਤਾਜ਼ੇ ਸੂਏ ਸਵਾਏ, ਦੋ ਤੋਕੜ ਗੱਭਣ। ਤਾਂ ਅਸੀਂ ਇਧਰੋਂ ਲੱਗ ਗਏ ਇੱਕ ਪਾਸੋਂ ਡਹਿ ਪਾ ਕੇ ਕਿੰਨਵਾਂ ਸੂਆ?
ਵੀਰੇ ਇਹ ਸੂਆ ਹੈਗਾ ਦੂਜਾ ਜੀ, ਛਿੱਗੀ ਆ ਮੂੰਹ ਛੇ ਦੰਦ ਉਵੇਂ ਵੇਖਣ ਚਾਲੇ ਨੂੰ ਵੱਡੀ ਵੱਡੀ ਲੈ ਕੇ ਮੂੰਹ ਪੱਟ ਕੇ ਅਗਲਾ ਵੇਖ ਕੇ ਲਿਜਾ ਸਕਦਾ ਜੀ।
ਠੀਕ ਹੈ, ਛੇ ਦੰਦ।
ਦੂਜਾ ਸੂਆ ਵੀਰੇ, ਕੱਲ ਦੀ ਸੂਈ ਵੀ ਆ, ਬੋਲੇ ਬੋਲੇ ਚ ਸਾਫ਼ ਕੀਤੀ ਵੀ ਆ, ਇਹ ਨੀ ਵੀ ਕੋਈ ਛੱਡੀ ਕੀਤੀ ਵੀ ਆ, ਜੇਰ ਜੂਰ ਵਧੀਆ ਪੈ ਗਈ ਵੀਰੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਮਾਲਕ ਕਹਿੰਦੇ ਵੀ ਪਲੂਣ ਥੱਲੋਂ ਅਸੀਂ ਦਸ ਗਿਆਰਾਂ ਕਿਲੋ ਚੋਇਆ ਐਤਕੀ, ਬਾਰਾਂ ਤੇਰਾਂ ਕਿਲੋ ਦੀ ਆਰਾਮ ਨਾਲ ਉਮੀਦ ਹੈਗੀ ਆ ਵੀਰੇ। ਦੇ ਵੀ ਤੇ ਚਵਾਈ ਚ ਵੀ ਬਹੁਤ ਚੰਗੀ ਲੱਗੀ ਮੈਂ, ਵੱਡੀ ਵੱਡੀ ਫੁੱਲ ਆ।
ਕੱਢੀਏ ਬਾਹਰ ਨੂੰ। ਦੋਸਤੋ, ਦੂਜਾ ਸੂਆ, ਮੂੰਹ ਤੋਂ ਛੇ ਦੰਦ, ਛਿੱਗੀ ਵੈੜ, ਕੱਲ ਦੀ ਸੂਈ ਹੈ। ਸੁਬਾਹ ਵੀਰ ਦੱਸਦਾ ਸੀਗਾ ਕਿ ਬੌਲੇ ਤੋਂ ਜਮਾਂ ਸਾਫ਼ ਕਰਤੀ ਹੈ। ਦੁੱਧ ਕਿੰਨਾ ਕੁ ਦੱਸਿਆ ਜੈ?
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਪਿਆ ਦੂੰ ਮੈਂ, ਵੱਡੀ ਵੱਡੀ ਪੂਰੀ ਆ।
ਹੂੰ ਬਾਰਾਂ ਤੇਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪੈ ਜੂ। ਬਾਕੀ ਝੋਟੀ ਸੋਹਣੀ ਹੈ, ਵਜਨ ਵਾਲੀ ਹੈ, ਕੱਦ ਕਾਠ ਵਾਲੀ ਹੈ, ਇੰਨਾ ਖੁੱਲਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ।
ਬਾਈ ਬਹੁਤ ਚੰਗੀ ਆ ਵੀਰੇ।
ਠੀਕ ਹੈ,
ਵੀਰੇ ਐਵੇਂ ਤੇਰਾਂ ਚੌਦਾਂ ਕਿਲੋ ਕਹੀਏ, ਏਡੀ ਮੈਂ ਤਾਂ ਇਹ ਵੀ ਕਹਿ ਸਕਦੇ ਆ, ਬੱਚੇ ਕਰਕੇ ਥੋੜੇ ਕਰਦੀ ਆ।
ਹਾਂ ਇਹ ਗੱਲ ਸਹੀ ਹੈ ਦੋਸਤੋ, ਇਹ ਗੱਲ ਵੀ ਨੋਟ ਕਰਨ ਵਾਲੀ ਹੈ। ਐਡੀ ਝੋਟੀ ਹੋਰ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ, ਤੇਰਾਂ ਚੌਦਾਂ ਦਾ ਛੱਡੋ, ਅਗਲੇ ਨੇ ਕਹਿਣਾ ਪੰਦਰਾਂ ਸੋਲਾਂ ਦੇਊਗੀ। ਪੰਦਰਾਂ ਕਿਲੋ ਤਾਂ ਪਹਿਲੇ ਸੂਏ ਦਿੱਤਾ, ਪਰ ਇਮਾਨਦਾਰ ਵੀਰ ਹੈ, ਜਿੰਨੀ ਕੁ ਚੀਜ਼ ਹੁੰਦੀ ਉਨੀ ਕੁ ਦੱਸਦਾ। ਬਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ, ਬਾਰਾਂ ਤੇਰਾਂ। ਇੱਥੇ ਤਾਂ ਪਿਆਉਣ ਦਾ ਹੱਕ ਵੀ ਬਣਦਾ, ਕਿਉਂਕਿ ਝੋਟੀ ਸੋਹਣੀ ਆ, ਸੁਨੱਖੀ ਆ, ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ ਆ। ਸੁਬਾਹ ਦੀ ਜਮਾ ਖਾਲੀ ਕੀਤੀ ਵੀ ਆ। ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਨਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਕਿਉਂਕਿ ਸੁਬਾਹ ਵੀ ਜਮਾ ਸਾਫ਼ ਕੀਤੀ ਵੀ ਆ, ਖਾਲੀ ਕੀਤੀ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਬਾਰਾਂ ਵੱਜ ਕੇ ਛੇ ਮਿੰਟ ਤੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ, ਥਣ ਸੋਹਣੇ ਆ।
ਮੁੱਠੀ ਵਾਲੇ ਹੱਥੀ ਚਵਾਈ ਵਾਲੇ, ਮੂਹਰਲੇ ਥਾਂ ਦਾ ਮੂਹਰਲੇ ਥਾਂ ਦਾ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ। ਮੋਹਰਾ ਨਸਲ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ, ਛੇ ਦੰਦ ਝੋਟੀ, ਫੁੱਲ ਸੁਨੱਖੀ, ਫੁੱਲ ਵਜਨ, ਵੱਡਾ ਕੱਦ, ਪਤਲੀ ਚਮੜੀ ਦੀ, ਕਾਗਜ਼ ਵਰਗਾ ਪਿੰਡਾ। ਮੁੱਲ ਜੈ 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 ਵੀਰ।
ਵੀਰੇ ਮੁੱਲ ਤਾਂ ਯਾਰ ਭਾਵੇਂ ਇਹਦਾ ਇੱਕ ਦਸ ਪੰਦਰਾਂ ਕਰ ਲਾ ਹਨਾ, ਜਿਹੋ ਜਿਹਾ ਮੁੱਲ ਕਰੀ ਜਾਂਦੇ ਲੋਕੀ, ਆਪਾਂ ਵੀ ਵੇਖਦੇ ਬਾਹਰ ਵੀਰੇ, ਕੋਈ ਮੁੱਲ ਘੱਟ ਕਰਦਾ ਨਹੀਂ ਹੈ, ਮੰਦੀ ਆ ਪੋਜੀਸ਼ਨ ਵੀਰੇ, ਜਿਹੜੀ ਗੱਲ ਸਹੀ ਕਹਿਣ ਵਾਲੀ।
ਹੂੰ ਹਾਂ, ਬਾਜ਼ਾਰ ਮੰਦਾ ਪਰ ਮੁੱਲ ਪੂਰਾ ਵੱਡਾ ਹੀ ਕਰਦੇ ਸਾਰੇ।
ਹਾਂ ਹਾਂ, ਸਿਆਣਿਆਂ ਦਾ ਵੀਰੇ ਕਹਿਣਾ ਸੌਣ ਭਾਦੋ ਟਿੱਡੀਆਂ ਸੂ ਪੈਂਦੀਆਂ, ਮਾਲ ਅੱਗੇ ਆਪਣੇ ਕੋਲ ਸੂਆ ਇੰਨਾ ਇੰਨਾ ਨਹੀਂ ਆਉਂਦਾ ਸੀਗਾ, ਤੇ ਬਾਹਰ ਮੁੱਲ ਨਹੀਂ ਘੱਟ ਕਰਦਾ ਭਰਾ ਕੋਈ।
ਹੂੰ ਹੂੰ
ਉਹ ਜਿਨ੍ਹਾਂ ਦੇ ਚੰਗੀ ਮੈਂ ਕਿਸੇ ਦੀ ਡੇਢ ਦੀ ਵਿਕ ਜਾਂਦੀ ਹੈ, ਲਗਾ ਸਾਡੀ ਵੀ ਡੇਢ ਦੀ ਹੋਈ ਗੱਲ।
ਹਾਂ, ਇੱਕ ਦੀ ਵਿਕਦੀ ਹੈ ਤੇ ਪੰਜਾਹ ਮਗਰ ਉਹਨੂੰ ਵੇਖ ਕੇ ਹੀ ਮੰਗੀ ਜਾਂਦੇ ਆ।
ਹਾਂ ਬਸ ਗੱਲ ਆਹ ਵੀਰੇ, ਹੋਰ ਕੋਈ ਨਹੀਂ। ਇਹਦਾ ਭਾਲਣੇ ਬਹੁਤ ਔਖੇ ਆ ਬਈ, ਪਕਾਈ ਜਾਨ ਨਿਕਲ ਜਾਂਦੀ ਕਿਰਾਂ ਬਈ ਮਾਲ ਲੈਣ ਦਾ।
ਹੂੰ ਜਾਇਜ਼ ਜਿਹਾ ਦੱਸ ਦੇ।
ਤੇ ਵੱਡੇ ਵੀਰੇ ਜਾਇਜ਼ ਜਿਹਾ ਮੁੱਲ ਸਤਾਸੀ ਹਜ਼ਾਰ ਦੇ ਵਿੱਚੋਂ ਵੀ ਮਾਣ ਤਾਣ ਕਰਦੇ।
ਸਤਾਸੀ ਚੋਂ, ਠੀਕ ਹੈ।
ਹਾਂ ਮੈਂ ਵੀਰੇ ਚੰਗੀ ਆ, ਗਵਾਲ ਗਵੂਲ ਵਾਲੇ ਦੇ ਫੁੱਲ ਮਤਲਬ ਦੀ ਆ।
ਦੋਸਤੋ, ਬਿਲਕੁਲ ਸਸਤੇ ਮੁੱਲ ਦੀ ਝੋਟੀ ਹੈ। ਇਹੀ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਸਵਾ ਲੱਖ ਮੰਗ ਲੈਣਾ ਸੀ। ਬਾਕੀ ਦੋ ਕੁ ਦਿਨ ਹੋ ਗਏ, ਮੈਂ ਘਰੇਲੂ ਵੀਡੀਓ ਵੀ ਮੱਝਾਂ ਦੀਆਂ ਕਾਫੀ ਬਣਾਈਆਂ, ਪਹਿਲਾਂ ਤਾਂ ਬਹੁਤ ਘੱਟ ਬਣਾਉਣਾ ਮੈਂ ਘਰੇਲੂ ਵੀਡੀਓ, ਪਰ ਹੁਣ ਘਰੇਲੂ ਵੀਡੀਓ ਬਣਾਉਣੀਆਂ ਸਟਾਰਟ ਕਰਤੀਆਂ। ਬਾਹਲੇ ਭੈਣ ਭਰਾ ਗੁੱਸਾ ਕਰਦੇ ਆ ਕਿ ਯਾਰ ਵੀਰ ਤੂੰ ਵਪਾਰੀਆਂ ਦੀਆਂ ਹੀ ਬਣਾਈ ਜਾਂਦਾ, ਸਾਡੀਆਂ ਘਰੇਲੂ ਪਸ਼ੂਆਂ ਦੀ ਵੀਡੀਓ ਕਾਹਤੋਂ ਨਹੀਂ ਬਣਾਉਂਦਾ। ਦੋ ਕੁ ਦਿਨ ਹੋ ਗਏ, ਕਾਫੀ ਵੀਡੀਓ ਬਣਾਈਆਂ ਤੇ ਲੱਖੋਂ ਬਾਹਰ ਹੀ ਗੱਲਾਂ ਕੀਤੀਆਂ ਸਾਰੇ ਘਰੇਲੂ ਪਸ਼ੂਆਂ ਵਾਲਿਆਂ ਨੇ। ਵੀਡੀਓ ਆਪਣੇ ਚੈਨਲ ਤੇ ਅਪਲੋਡ ਆ, ਕੱਢ ਕੇ ਵੇਖ ਲਓ, ਲੱਖੋਂ ਬਾਹਰ ਹੀ ਮੁੱਲ ਕੀਤੇ ਆ ਸਾਰਿਆਂ ਨੇ, ਪਰ ਸਤਾਸੀ ਹਜ਼ਾਰ ਦੀ ਦੇ ਦੇਣੀ ਆ। ਨਾਲੇ ਵਪਾਰੀ ਬੰਦਾ, ਫੁੱਲ ਵੱਡੀ ਝੋਟੀ, ਦੁੱਧ ਬਾਰਾਂ ਤੇਰਾਂ ਕਿਲੋ ਪਿਆਜੂ, ਸਤਾਸੀ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਵੀ ਕਰ ਦੂ। ਦੋ ਨੰਬਰ ਤੇ ਆ ਜਾ ਜੈ, ਵੀਡੀਓ ਵੱਡੀ ਹੋਈ ਜਾਂਦੀ ਹੈ। ਦਸ ਕਿੰਨਵਾਂ ਸੂਆ?
ਵੱਡੇ ਵੀਰੇ ਇਹ ਪਹਿਲਾ ਸੂਆ ਝੋਟੀ, ਮਾਲਕਾਂ ਨੇ ਵੀਰੇ
ਠੀਕ ਹੈ। ਉਹ ਰਾਮ ਕ੍ਰਿਸ਼ਨ ਆ, ਝੋਟੀ ਤੋਰੀ ਆ ਕੇ।
ਆਪਣੇ ਕੋਲ ਵੀਰੇ ਅੱਜ ਹੀ ਆਈ ਆ ਹੁਣੇ ਹੀ।
ਠੀਕ ਹੈ।
ਮਾਲਕਾਂ ਨੇ ਆਪਾਂ ਨੂੰ ਦਸ ਕਿਲੋ ਦੁੱਧ ਦੱਸਿਆ ਵੀਰੇ, ਆਪਾਂ ਅੱਠ ਕਿਲੋ ਦੱਸਣਾ।
ਅੱਛਾ।
ਹਾਂ ਫਾਇਦਾ ਵੀਰੇ ਐ ਮੁੜ ਕੇ ਇੱਥੇ ਆ ਕੇ ਕੱਢੇ ਨਾ ਅਗਲਾ, ਸਵਾਦ ਨਹੀਂ ਆਉਂਦਾ ਗੱਲ ਦਾ।
ਹੂੰ
ਚਵਾਈ ਚੂਈ ਵੀਰੇ ਇੱਕ ਨੰਬਰ, ਬਹੁਤ ਜ਼ਿਆਦਾ ਚੰਗੀ।
ਸੂਈ ਨੂੰ ਸਮਾਂ
ਸੂਈ ਨੂੰ ਵੀਰੇ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ।
ਅਗਲੇ ਦਸ ਕਿਲੋ ਕਹਿੰਦੇ ਆ।
ਦਸ ਕਿਲੋ ਕਹਿੰਦੇ ਬਾਈ, ਚਵਾਈ ਇੱਕ ਨੰਬਰ, ਆਪਾਂ ਧਾਰਾਂ ਮਾਰ ਕੇ ਲੈ ਕੇ ਆਏ, ਅੱਜ ਹੀ ਹੁਣੇ ਆਈ ਆ।
ਦੋਸਤੋ, ਤਾਜੀ ਸੂਈ ਵੀ ਹੈ। ਸੂਆ ਕਿੰਨਵੇਂ ਦਾ?
ਸੂਆ ਵੀਰੇ ਪਹਿਲਾ ਚਾਰ ਦੰਦ ਦਾ ਮੂੰਹ।
ਪਹਿਲਾ ਸੂਆ, ਪਲੂਣ ਕੱਟੀ, ਮੂੰਹ ਤੋਂ ਚਾਰ ਦੰਦ। ਵੀਰ ਕਹਿੰਦਾ ਮਾਲਕ ਦੱਸਦੇ ਆ ਦਸ ਕਿਲੋ ਦੁੱਧ ਆ, ਪਰ ਆਪਾਂ ਅੱਠ ਕਿਲੋ ਹੀ ਕਹਿੰਦੇ ਆ। ਬਸ ਕਮਾਲਾ ਮਿੱਤਰਾ, ਵਜਨ ਵਜਨ ਬਹੁਤ ਆ, ਸੁਨੱਖੀ ਝੋਟੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਰੁਪਈਆ ਛੱਡੋ, ਧੇਲੀ ਵੀ ਨਹੀਂ ਲੰਘਣੀ ਜਮਾਂ, ਨਾਲ ਦੀ ਮੁੜੀ ਆ। ਅਗਲਾ ਦਸ ਕਿਲੋ ਦੁੱਧ ਕਹਿੰਦਾ ਜੀ ਤੋਂ ਵੀਰ ਕਹਿੰਦਾ ਖਰੀਦੀ ਆਪਾਂ, ਪਰ ਚੋਈ ਨਹੀਂ, ਧਾਰਾ ਮਾਰ ਕੇ ਲਿਆਂਦੀ ਆ। ਤੁਸੀਂ ਅੱਠ ਕਿਲੋ ਮੰਨ ਕੇ ਆ ਜਿਓ। ਪਹਿਲਾ ਸੂਆ, ਮੋਹਰਾ ਨਸਲ ਦੀ, ਪਲੂਣ ਕੱਟੀ।
ਚਵਾਈ ਵੀਰੇ ਬਹੁਤ ਜ਼ਿਆਦਾ ਚੰਗੀ, ਠੰਡੀ ਸੀ
ਚਵਾਈ ਵੀਰ ਦਾ ਸਾ ਪੂਰੀ ਚੰਗੀ। ਬਾਕੀ ਸਵੇਰ ਦੀ ਮਾਰਨਿੰਗ ਸਾਰਿਆਂ ਦੀ ਚਵਾਈ ਹੋਈ ਵੀ ਆ। ਹਵਾਨੇ ਤਾਂ ਹੀ ਖਾਲੀ ਜੀਆਂ ਵਿਖਾਉਂਦੀਆਂ, ਕਿਉਂਕਿ ਸ਼ਾਮ ਦੀ ਚਵਾਈ 'ਚ ਅਜੇ ਸਾਰਾ ਦਿਨ ਹੀ ਪਿਆ। ਬਾਰਾਂ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆ, ਬਾਰਾਂ ਵੱਜ ਕੇ ਨੌਂ ਮਿੰਟ ਹੋ ਗਏ ਆ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਮੁੱਲ ਜੈ ਜਾਇਜ਼ ਜਿਹਾ ਲੈਣ ਦੇ ਨਾਲ ਵੀਰ।
ਵੀਰੇ, ਜਾਇਜ਼ ਜਿਹਾ ਮੁੱਲ ਦਾ ਬਹਾਨਾ ਆਈ ਆ ਵੀਰੇ, ਤੋਕੜਾਂ ਗੱਭਣਾਂ ਵੇਚਦੀਆਂ ਇੰਨੇ ਇੰਨੇ ਦਾ ਬਹੱਤਰ ਹਜ਼ਾਰ ਰੁਪਈਆ ਮੁੱਲ,
ਹੂੰ ਦੋਸਤੋ, ਬਹੱਤਰ ਹਜ਼ਾਰ ਦੀ ਦੇ ਦੇਣੀ ਆ, ਮਾਨਤਾਨ ਇਹਦੇ ਚੋਂ ਵੀ ਹੋ ਜੂ।
ਮਾਣ ਤਾਣ ਇਹਦੇ ਚੋਂ ਵੀ ਕਰ ਦਿਆਂਗੇ।
ਦਸ ਕਿਲੋ ਦੁੱਧ ਹੈ, ਅਗਲਾ ਭਾਵੇਂ ਅੱਠ ਕਿਲੋ ਮੰਨ ਕੇ ਆ ਜੇ, ਬਹੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ। ਪਹਿਲਾ ਸੂਆ, ਫੁੱਲ ਸੁਨੱਖੀ।
ਦੋ ਨੰਬਰ, ਤਿੰਨ ਨੰਬਰ ਤੇ ਆ ਜਾਈਏ।
ਰੱਖੀ ਵਾਲੋ ਤਾਂ ਵੀਰੇ ਕਿਸੇ ਪਾਸੇ ਹੱਥ ਧਰਾਉਣ ਵਾਲਾ ਗੱਲ ਹੀ ਨਹੀਂ। ਇਹਨੂੰ ਬੱਚਾ ਵੀਰੇ ਉਹ ਕੱਟਾ ਹੈ
ਹੂੰ ਬੱਚਾ ਇਹਦਾ ਕਿਹੜਾ? ਦੋਸਤੋ, ਬੱਚਾ ਉਹਦਾ ਪਰਲਾ ਕੱਟਾ, ਉਹਦੇ ਮਗਰ ਵੀ ਕੱਟਾ ਹੀ ਆ। ਇੱਕ ਇੱਧਰ ਨੀਲੀ ਰਾਵੀ ਦੀ ਤੋਕੜ ਗੱਭਣ ਚੈੱਕ ਪਾਸੇ, ਤੁਹਾਨੂੰ ਪਹਿਲਾਂ ਤਾਂ ਦੱਸਦਾ ਕਿਉਂਕਿ ਵੀਡੀਓ ਲੰਮੀ ਹੋ ਜਾਣੀ, ਕੋਈ ਹੋਰ ਨਾ ਭੈਣ ਭਰਾ ਮਗਰ ਤੱਕ ਜਾਵੇ ਨਾ। ਤੋਕੜ ਗੱਭਣ ਝੋਟੀ ਆ,
ਵੀਰੇ, ਇਹ ਤਾਜੀ ਸੂਈ ਹੈ, ਕੱਲ ਦੀ ਝੋਟੀ ਥੱਲੇ ਸੂਈ ਥੱਲੇ ਨੌ ਕਿਲੋ ਬੋਲਾ ਵੀਰੇ।
ਕੱਲ ਦੀ ਸੂਈ ਥੱਲੇ ਨੌ ਕਿਲੋ ਆ।
ਹਾਂ, ਦੂਜਾ ਸੂਆ ਵੀਰੇ, ਛੇ ਦੰਦ ਵੀਰੇ।
ਕਿੰਨਾ ਕੁ ਪਿਆ ਜੂ?
ਦੁੱਧ ਜਿਹੜੇ ਹਿਸਾਬ ਨਾਲ ਬੋਲੇ ਦੀ ਪੋਜੀਸ਼ਨ ਆ ਵੀਰੇ, ਉਸ ਹਿਸਾਬ ਨਾਲ ਝੋਟੀ ਨੂੰ ਬਾਰਾਂ ਤੇਰਾਂ ਕਿਲੋ ਦੁੱਧ ਦੇਣਾ ਚਾਹੀਦਾ।
ਜਾਇਜ਼ ਜਿਹਾ ਮੁੱਲ
ਜੈ ਜੈ ਮੁੱਲ ਵੀਰੇ, ਹਾਂ ਨਾ ਬਾ ਬਿਆਸੀ ਬਿਆਸੀ ਹਜ਼ਾਰ ਦੀ ਦਵਾਂਗੇ ਵੀਰੇ।
ਉਹ ਖੋਲ। ਬਿਆਸੀ ਹਜ਼ਾਰ ਦੀ।
ਹਾਂ
ਦੋਸਤੋ, ਪਹਿਲਾ ਸੂਆ, ਕੱਲ ਦੀ ਸੂਈ ਆ, ਨੌ ਕਿਲੋ ਬੌਲੀ ਤਿਆਰ ਹੈ।
ਹਾਂ, ਖੁੱਲੀ ਵੀਰੇ, ਵਧੀਆ ਖੁੱਲੀ ਠੰਡੀ।
ਜਿਹੜੇ ਹਿਸਾਬ
ਅਗਲਾ ਕਹਿ ਦਿੰਦਾ ਵੀ ਹਰੇਕ ਕਹਿੰਦਾ ਵੀ ਇੰਨਾ ਪਰ ਕੱਢੂਗੀ ਭਰਾ ਮੇਰਾ
ਖੁੱਲੀ ਬੌਲੀ ਬਾਰਾਂ ਤੇਰਾਂ ਕਿਲੋ ਵੀਰ ਕਹਿੰਦਾ ਦੁੱਧ ਪਿਆ ਜੂ। ਬਾਕੀ ਉਹਦੇ ਥੱਲੇ ਵੀਰ ਨੇ ਅੱਠ ਕਿਲੋ ਕਹਿਦਾ ਕਿਉਂਕਿ ਉਹ ਚੋਈ ਨਹੀਂ, ਦਸ ਕਿਲੋ ਪਿਛਲਾ ਪਰਿਵਾਰ ਦੱਸਦਾ, ਹੋ ਸਕਦਾ ਦਸ ਕਿਲੋ ਹੀ ਨਿਕਲੇ ਇਹ, ਪਰ ਚੋਈ ਵੀ ਆ, ਨੌ ਕਿਲੋ ਖੁੱਲੀ ਬੌਲੀ ਆ, ਬਾਰਾਂ ਤੇਰਾਂ ਵੀਰ ਦੱਸਦਾ ਇੱਥੇ ਪਿਆ ਜੂ। ਜਿਹੜੇ ਹਿਸਾਬ ਨਾਲ ਕੱਲ ਦੀ ਸੂਈ ਨੌ ਕਿਲੋ ਬੌਲੀ ਕੱਢੀ ਜਾਂਦੀ, ਉਸ ਹਿਸਾਬ ਨਾਲ ਬਾਰਾਂ ਕਿਲੋ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਜੇ ਬਾਰਾਂ ਕਿਲੋ ਦੁੱਧ ਨਾ ਪਿਆਉਂਦੀ ਫਿਰ ਇਹਨੇ ਬੌਲੀ ਵੀ ਤਿੰਨ ਤਿੰਨ ਕਿਲੋ ਹੀ ਦੇਣੀ ਸੀ।
ਵੀਰੇ। ਕੱਟੀ ਦੀ ਨਸਲ ਬਹੁਤ ਆ, ਪਿੰਡੇ ਪੁੰਡੇ ਦੀ ਨਸਲ ਬਹੁਤ ਆ। ਕਿਤੇ ਹੋਰ ਕੋਲ ਹੁੰਦੀ ਅਗਲਾ ਕਹਿੰਦਾ ਹਰਿਆਣੇ ਲਿਆਂਦੀ, ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ, ਤਾਂ ਵੇਖਿਆ ਵੀ ਨਹੀਂ ਹਰਿਆਣਾ
ਦੋਸਤੋ, ਗੱਲਾਂ ਸਾਫ ਸੁਥਰੀਆਂ ਸਿੱਧੀਆਂ ਹੀ ਹੁੰਦੀਆਂ ਵੀਰ ਦੀਆਂ। ਵਧੀਆ ਗੱਲ ਆ, ਵਪਾਰ ਵੀ ਕਰਨਾ ਫਿਰ ਝੂਠ ਕਾਹਤੋਂ ਮਾਰਨਾ? ਬਾਹਲੇ ਮਾਰੀ ਵੀ ਜਾਂਦੇ, ਪਰ ਸੱਚ ਬੋਲੋ ਯਾਰ, ਸੱਚ ਬੋਲ ਕੇ ਵੀ ਨਫਾ ਮਿਲਦਾ, ਜ਼ਰੂਰੀ ਨਹੀਂ ਝੂਠ ਮਾਰ ਕੇ ਨਫਾ ਮਿਲਦਾ, ਸੱਚ ਬੋਲਣ ਵਾਲਾ ਵੀ ਖੁੱਲਾ ਨਫਾ ਮਿਲਦਾ।
ਵੀਰੇ। ਇੱਕ ਗੱਲ ਹੈਗਾ, ਕੱਟੀਆਂ ਜਿਹੜਾ ਲੈ ਗਿਆ ਵੀਰੇ ਅਸਲ ਆ ਪੂਰੀਆਂ, ਇਹ ਨਹੀਂ ਗੱਲ ਤੋਕੜਾਂ ਹੋ ਕੇ ਮੁੜ ਕੇ ਇੰਨੇ ਦੀਆਂ ਵਿਕਣ ਵਾਲੀਆਂ।
ਹਾਂ, ਕਿੰਨੇ ਦੀ?
ਇਹ ਵੀਰੇ ਬਿਆਸੀ ਹਜ਼ਾਰ ਰੁਪਏ ਦਾ
ਬਿਆਸੀ ਹਜ਼ਾਰ ਦੀ ਦੇ ਦੇਣੀ ਆ। ਤੇ ਇਹ ਵੀ ਗੱਲ ਸਹੀ ਆ, ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਦੀਆਂ ਤੋਕੜ ਗੱਭਣਾ ਹੋ ਕੇ ਝੋਟੀਆਂ ਨੇ ਇੰਨੇ ਦੀਆਂ ਵਿਕਣਾ ਬੜੇ ਆਰਾਮ ਨਾਲ।
ਨਾ ਵੀਰੇ। ਸਿੰਗਲ ਲੋ ਨਾ ਲੇਵੇ ਲੋ ਨਾ ਥਾਣਾ ਲੋ, ਕਿਤੇ ਪਾਸੇ ਨਹੀਂ ਹੱਥ ਧਰਾਉਂਦੀਆਂ ਕੱਟੀਆਂ, ਪੂਰਾ ਫੁੱਲ ਚੰਗੀਆਂ
ਹਾਂ ਦੋਸਤੋ, ਹਵਾਨਾ ਵੀ ਪੂਰਾ ਸੋਹਣਾ, ਫਾੜੀ ਵਾਲਾ ਹਵਾਨਾ, ਥਣ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਛੋਟੀ ਸਿੰਗੀ ਆ, ਨਾਲ ਦੀ ਮੁੜੀ ਹੋਈ, ਬਿਆਸੀ ਹਜ਼ਾਰ ਦੀ ਦੇ ਦੇਣੀ ਆ।
ਕੱਟੀ ਵੀਰੇ ਥੋੜੀ ਵੱਡੀ ਹੁੰਦੀ ਯਾਰ, ਭਾਵੇਂ ਡੇਢ ਦੀ ਵੇਚ ਦਿੰਦੇ, ਦਾ ਮੁੱਲ ਕੋਈ ਨਹੀਂ ਸੀ।
ਹਾਂ, ਇਹ ਗੱਲ ਸਹੀ। ਹੂੰ ਨੌ ਕਿਲੋ ਬੌਲੀ ਕੱਲ ਦੀ ਸੂਈ ਥੱਲੇ ਹਾਜ਼ਰ ਹੈ, ਬਿਆਸੀ ਹਜ਼ਾਰ ਮੁੱਲ ਆ, ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਬਾਰਾਂ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚੁਆਈ ਸਾਰਾ ਦਿਨ ਹੀ ਪਿਆ, ਸ਼ਾਮ ਦੀ ਹਵਾਨੇ ਦੁੱਧ ਨਾਲ ਭਰ ਲੈਣਾ। ਬਿਲਕੁਲ ਸਸਤੇ ਮੁੱਲ ਦੀਆਂ ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ। ਚਾਰ ਨੰਬਰ ਤੇ ਆ ਜਾਈਏ।
ਇਹ ਵੀਰੇ ਛੇ ਮਹੀਨਿਆਂ ਦੀ ਗੱਭਣ ਆ ਜੀ,
ਉਹ ਰਾਮ ਕ੍ਰਿਸ਼ਨ। ਹਾਂ,
ਛੇ ਮਹੀਨਿਆਂ ਦੀ ਗੱਭਣ ਆ ਜੀ, ਪੰਜ ਕਿਲੋ ਠੰਡਾ ਦੁੱਧ ਆ, ਦੋਨੇ ਟਾਈਮ ਥਾਪੀ ਤੇ ਵੀਰੇ ਮਿਲਦੀ ਆ।
ਪੰਜ ਕਿਲੋ ਦੁੱਧ ਦੋਨੇ ਟਾਈਮ ਥਾਪੀ ਤੇ, ਛੇਆਂ ਦੀ ਗੱਭਣ।
ਹਾਂਜੀ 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 ਹਾਂਜੀ।
ਕਿੰਨੇ ਦੀ?
ਮਲਟੇ ਓਏ
ਤੂੰ ਆਪ ਹੀ ਖੋਲਾ ਚੱਲ। ਕਿੰਨੇ ਦੀ?
ਇਹ ਵੀਰੇ ਬਸ ਹਾਂ ਨਾ ਬਸ ਇਹ ਵੀ ਵੀਰੇ ਬਵੰਜਾ ਹਜ਼ਾਰ ਰੁਪਏ ਦੇ
ਬਵੰਜਾ ਹਜ਼ਾਰ ਦੀ। ਚਾਰ ਨੰਬਰ, ਪੰਜ ਕਿਲੋ ਦੁੱਧ ਹੈ, ਛੇ ਮਹੀਨਿਆਂ ਦੀ ਗੱਭਣ ਹੈ, ਬਵੰਜਾ ਹਜ਼ਾਰ ਦੀ ਦੇ ਦੇਣੀ ਹੈ। ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਤਾਂ ਕੱਟਿਆਂ ਵਾਲਿਆਂ ਨੂੰ ਵਿਕੀ ਜਾਂਦੀਆਂ, ਜਿਹਦੇ ਮਗਰ ਪਾਈਆ ਵੀ ਦੁੱਧ ਨਹੀਂ, ਕੱਲੀ ਪੂਛ ਆ।
ਵੀਰੇ।
ਤੇ
ਪੰਜ ਤੋਂ ਪਾਈਆ ਵੱਧ ਹੋਊਗਾ, ਦੁੱਧ ਵੀ ਘੱਟ
ਪੰਜ ਕਿਲੋ ਤੋਂ ਬਾਈ ਕਹਿੰਦਾ ਪਾਈਆ ਦੁੱਧ ਵੱਧ ਹੋਊਗਾ ਤੇ ਛੇ ਮਹੀਨਿਆਂ ਦੀ ਗੱਭਣ ਆ। ਗਾਂ ਵੀ ਕਰਮਾਂ ਵਾਲੀ ਅੱਧਿਓਂ ਟੱਪੀ ਬੈਠੀ ਆ, ਨੇੜ ਲੱਗੀ ਬੈਠੀ ਆ ਤੇ ਤਿਆਰ ਹੋ ਕੇ ਦੁੱਗਣੇ ਪੈਸਿਆਂ ਦੀ ਆ। ਬਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ।
ਕਮਾਲ ਆ,
ਸੁਥਰੀ ਸਾਫ ਸੁਥਰੀ ਬਥੇ ਵੀਰੇ, ਇਹ ਵੀ ਬਥੇਰੀ ਥੋੜੀ ਫਿੱਕੀ ਹੈਗੇ ਜ਼ਰੂਰ ਰੰਗ ਸੁਥਰੀ ਬਥੇਰੀ
ਹੂੰ ਸੋਹਣੀ ਆ, ਕੁੰਡਾ ਸਿੰਗ ਆ, ਥਣ ਚਾਰ ਹੀ ਆ। ਬਵੰਜਾ ਹਜ਼ਾਰ ਦੀ ਦੇ ਦੇਣੀ ਆ। ਚਾਰ ਨੰਬਰ, ਪੰਜ ਕਿਲੋ ਤੋਂ ਬਾਹਰ ਦੁੱਧ ਆ। ਵੀਰ ਕਹਿੰਦਾ ਚੋ ਕੇ ਲੈ ਆਇਓ, ਬਾਹਰ ਨਿਕਲੂਗਾ, ਭਾਵੇਂ ਕੰਡਾ ਲੈ ਆਇਓ। ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਭਾਵੇਂ ਡਾਕਟਰ ਲਈ ਆਇਓ ਆਪਦਾ ਨਾਲ। ਜਿਹਨੇ ਲਿਜਾਣੀ ਆ, ਜਿਹਦੇ ਪਸੰਦ ਆਊਗੀ, ਅਗਲਾ ਆਪਦਾ ਡਾਕਟਰ ਨਾਲ ਹੀ ਲੈ ਕੇ ਆਵੇ, ਆਪਦਾ ਮੋਟਰਸਾਈਕਲ ਤੇ ਬਹਾ ਲਿਆਵੇ, ਭਾਵੇਂ ਗੱਡੀ ਤੇ ਬਹਾ ਲਿਆਵੇ, ਆਪਦੀ ਚੈੱਕ ਕਰਾ ਕੇ ਲਿਜਾਵੇ। ਛੇ ਮਹੀਨਿਆਂ ਤੋਂ ਗੱਭਣ, ਚੈੱਕ ਪਾਸ। ਅੱਗੇ ਆ ਜਾਈਏ।
ਵੀਰੇ। ਨੀਲੀ ਰਾਵੀ ਦਾ ਇੱਕ ਮਹੀਨਾ ਰਹਿੰਦਾ ਸੂਣ ਨੂੰ, ਕੋਈ ਭਾਰ ਦੀ ਕੋਈ ਥਣਾ ਦੀ ਆਪਣੀ ਘਰ ਤੱਕ ਦੀ ਅਗਲੀ ਗਾਰੰਟੀ ਹੈ।
ਇੱਕ ਮਹੀਨੇ ਦੀ ਕੱਚੀ, ਅਗਲੇ ਦੇ ਘਰ ਤੱਕ ਦੀ।
ਹਾਂ, ਦਸ ਦਿਨ ਦੀ ਆਪਣੇ ਘਰ ਤੱਕ ਵੀ ਗਾਰੰਟੀ ਹੈ। ਮੁੜ ਕੇ ਵੀਰੇ ਪਰਮਾਤਮਾ ਨੂੰ ਕਹਿ ਨਹੀਂ ਸਕਦੇ ਚੰਗਾ ਮਾੜਾ।
ਹੂੰ ਹੂੰ
ਦਸ ਦਿਨ ਕੋਈ ਭਾਰ ਪਾ ਜੇ, ਕੋਈ ਥਣਾ ਦਾ ਹੋਵੇ, ਆਪਾਂ ਜ਼ਿੰਮੇਦਾਰ ਆ। ਥਣ ਚੈੱਕ ਵੀ ਕਰਾ ਕੇ ਦੇਵਾਂਗੇ, ਚਾਰਾਂ ਥਣਾਂ ਚੋਂ ਚੀਪਾ ਸ਼ਹਿਦ ਮਾਰਦੀ ਆ।
ਚਾਰਾਂ ਥਣਾਂ ਚੋਂ
ਹਾਂ, ਇੱਕ ਮਹੀਨਾ ਵੀਰੇ ਪੂਰਾ ਰਹਿੰਦਾ। ਬੰਦੇ ਬਾਹਰ ਚੱਲੇ ਸੀ, ਝੋਟੀ ਤਾਂ ਦੇ ਗਏ। ਝੋਟੀ ਫੁੱਲ ਚੰਗੀ ਆ, ਨੀਲੀ ਰਾਵੀ ਦੀ ਝੋਟੀ ਆ। ਇੱਕ ਮਹੀਨਾ ਰਹਿੰਦਾ ਦੁੱਧ ਵੀਰੇ।
ਕਿੰਨ ਕਿੰਨਾ ਕੁ ਦੁੱਧ ਦੱਸ ਦਿਓ?
ਉਹ ਕਹਿੰਦੇ ਵੀ ਦੂਜੇ ਸੂਏ ਤੀਜੇ ਸੂਏ ਸੂਣਾ ਵੀਰੇ ਨੇ। ਉਹ ਕਹਿੰਦੇ ਵੀ ਦੂਜੇ ਸੂਏ ਅਸੀਂ ਤੇਰਾਂ ਕਿਲੋ ਦੁੱਧ ਚੋਇਆ ਵੀਰੇ।
ਜਾਇਜ਼ ਮੁੱਲ, ਅਗਲੇ ਨੇ ਮਹੀਨਾ ਸਾਂਭਣੀ ਆ।
ਜਾਇਜ਼ ਮੁੱਲ ਵੀਰੇ ਜਮਾ ਹਾਂ ਨਾ ਹੀ ਆ ਵੀਰੇ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਕੱਢੀ ਬਾਹਰ।
ਝੋਟੀ ਲੱਖ ਰੁਪਈਏ ਦੀ ਵੀਰੇ ਤਿਆਰ ਪਈ।
ਹਾਂ ਦੋਸਤੋ, ਪੰਜ ਨੰਬਰ ਨੀਲੀ ਰਾਵੀ ਦੀ ਤੋਕੜ ਗੱਭਣ, ਚੈੱਕ ਪਾ ਝੋਟੀ, ਮਹੀਨਾ ਰਹਿ ਗਿਆ ਸੂਣ ਵਾਲੀ ਗੱਭਣ ਆ, ਇੱਕ ਮਹੀਨੇ ਦੀ ਕੱਚੀ ਆ। ਤੇਰਾਂ ਕਿਲੋ ਦੁੱਧ ਵੀਰ ਦੱਸਦਾ ਕਿ ਜਿਹੜੇ ਪਰਿਵਾਰ ਤੋਂ ਲਈ ਉਹ ਦੱਸਦੇ ਆ ਦੂਜੇ ਸੂਏ ਚੋਇਆ, ਤੀਜੇ ਸੂਏ ਸੂਣ ਨੂੰ ਤਿਆਰ ਹੈ। ਸੁਨੱਖੀ ਝੋਟੀ ਆ।
ਕੱਦ ਵੇਲ ਵੂਲ ਦੀ ਵੀਰੇ ਪੂਰੀ ਚੰਗੀ ਆ ਫੁੱਲ।
ਹਾਂ, ਹਾਈਟ ਵੀਟ ਪੂਰੀ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ।
ਬਾਈ ਗੱਲ ਐ ਪੈਸੇ ਪੂਸੇ ਦਾ ਔਖਾ ਹੋ ਜਾਂਦਾ, ਕਿੰਨਾ ਕੁ ਮਾਲ ਰੱਖੀ ਜਾਵਾਂਗੇ, ਬਥੇਰੇ ਆਉਂਦੇ ਨੇ। ਮੈਂ ਤਾਂ ਰੱਖਣ ਵਾਲੀ ਮਹੀਨਾ ਤਿਆਰ ਕਰਕੇ ਵੇਚਣ ਵਾਲੀ ਆ
ਹਾਂ, ਤੋਕੜ ਗੱਭਣ, ਚੈੱਕ ਪਾਸ, ਨੀਲੀ ਰਾਵੀ ਦੀ ਝੋਟੀ, ਇੱਕ ਮਹੀਨੇ ਦੀ ਕੱਚੀ ਆ। ਜੇ ਕੋਈ ਭੈਣ ਭਰਾ ਸਾਂਭ ਲੂਗਾ ਤਾਂ ਲੈ ਆ ਸਕਦਾ। ਪਤਲੇ ਪਿੰਡੇ ਦੀ ਆ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ, ਮੱਥੇ ਬੱਲ ਨੀਲੀ ਰਾਵੀ ਵਾਲੀਆਂ ਅੱਖਾਂ, ਥਣ ਚਾਰ ਹੀ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਵੀਰੇ। ਹੁਣ ਵੀ ਚੀਪਾ ਖਿੱਚੂਗਾ ਅਗਲਾ, ਪਤਾ ਲੱਗੂਗਾ ਇਹ ਡਾਂਗ ਵਾਂਗੂ ਆਉਂਦਾ ਬਈ ਚੀਪਾ।
ਠੀਕ ਹੈ, ਚੀਪਾ ਬਾਈ ਠੀਕ ਹੈ।
ਆਥੀ ਇਹ ਵੀ ਹੁਣੇ ਆਈ ਆ ਬਈ।
ਇਹ ਵੀ ਬਾਈ ਕਹਿੰਦਾ ਹੁਣੇ ਆਈ ਆ, ਤੀਜੇ ਸੂਏ ਸੂੰਦੀ ਆ, ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਸੱਠ ਤੇ ਸੱਤ, ਸਤਾਹਠ ਹਜ਼ਾਰ।
ਮੁੱਲ ਵੀਰੇ ਇਹਦਾ ਕੋਈ ਕੁਛ ਵੀ ਨਹੀਂ ਗਾ ਇਹ ਭਰਾ ਜਿਹਨੇ ਸਾਂਭ ਲੈਣੀ, ਜਿਹਦੇ ਘਰੇ ਪੱਠੇ ਦਿੱਤੇ ਹੈਗੇ, ਇਹਦਾ ਕੋਈ ਮੁੱਲ ਨਹੀਂ ਵੀਰੇ।
ਹੂੰ ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਅੱਗੇ ਆ ਜਾਈਏ ਲਾਸਟ ਤੇ, ਇੱਕ ਮਹੀਨੇ ਦੀ ਕੱਚੀ ਆ ਇਹ, ਫੁੱਲ ਚੰਗੀ।
ਲਾਸਟ ਤੇ ਵੀਰੇ ਇੱਕ ਵੱਡੇ ਵੀਰੇ ਦਰਮਿਆਨੀ ਜੀ ਗਾਂ, ਜੇ ਕਿਸੇ ਨੇ ਘਰੇ ਰੱਖਣ ਵਾਲੇ ਬੰਦੇ ਗਰੀਬ ਭਰਾ ਨੇ ਚੋਣੀ ਹੋਵੇ, ਦੁੱਧ ਹੁਣੇ ਥੱਲੇ ਵੀਰੇ ਸੱਤ ਕਿਲੋ ਵਧੀਆ ਬੋਲਾ ਹੈਗਾ, ਦੂਜਾ ਦਿਨ ਸੂਈ ਨੂੰ ਆ।
ਹਾਂ,
ਬਾਕੀ ਮੇਨ ਗੱਲ ਵੀਰੇ ਠੰਡੀ ਸੀਲ ਸਲੱਗ, ਚਾਹੇ ਰੱਸੀ ਪਾ ਕੇ ਚੋਲੇ ਅਗਲਾ, ਚਾਹੇ ਬਗੈਰ ਰੱਸੀ ਚੋਲੇ, ਕੋਈ ਚੱਕਰ ਵਾਲੀ ਗੱਲ ਨਹੀਂ। ਠੰਡੀ ਦਾ ਕੋਈ ਮੁੱਲ ਨਹੀਂਗਾ।
ਠੰਡੀ ਸੀਲ ਫੁੱਲ,
ਵੱਛੀ ਮਗਰ ਆਈ, ਕੱਲ ਦੀ ਸੂਈ, ਸੱਤ ਕਿਲੋ ਬੋਲਾ ਵਧੀਆ ਠੰਡਾ ਵੀਰੇ ਇਸ ਟਾਈਮ, ਵੱਧ ਹੋਊ ਪਾਈ ਆ, ਘੱਟ ਨਹੀਂ ਵੀਰੇ।
ਵੱਛੀ ਮਗਰ ਆ, ਕੱਲ ਦੀ ਸੂਈ ਆ। ਸੱਤ ਕਿਲੋ। ਕਿੰਨਾ ਕੁ ਪਿਆ ਜੂ? ਕਿੰਨਾ ਕੁ ਪਿਆ ਜੂ?
ਦਸ ਕਿਲੋ ਪੈ ਜਾਊਗਾ ਇਸ ਦੇ ਹਿਸਾਬ ਨਾਲ।
ਜਾਇਜ਼ ਜਿਹਾ ਮੁੱਲ
ਇਹਦਾ ਵੀਰੇ ਬਾਈ ਹਜ਼ਾਰ ਮੁੱਲ ਆ।
ਸਹੀ ਹੈ,
ਇਹ ਜਿੱਥੇ ਮਰਜੀ ਵੀਰੇ ਅਗਲਾ ਬਾਈ ਚ ਪਹੁੰਚ ਕਰਾ ਲੇ ਯਾਰ, ਪਹੁੰਚ ਕਰ ਦਾਂਗੇ ਇਹ ਚੋਂ।
ਠੀਕ ਆ, ਜਿੱਥੇ ਮਰਜੀ ਅਗਲਾ ਭਾਵੇਂ ਕੈਨੇਡਾ 'ਚ ਫੋਨ ਲਾ ਕੇ ਬਹਿ ਜੇ,
ਹਾਂ, ਇਹ ਜਿੱਥੇ ਮਰਜੀ ਮੰਗਾ ਲੇ, ਵੇਖੀ ਜੋ ਬਾਈ।
ਤੇ ਜੇ ਅਗਲਾ ਪਾਕਿਸਤਾਨ 'ਚੋਂ ਲਾ ਲਿਆ ਫੋਨ,
ਉਹ ਉਹ ਪਾਸਪੋਰਟ ਭੇਜਣਾ ਉਹਨਾਂ ਦੀ ਗੱਲ ਆ ਬਾਈ, ਟਿਕਟ ਉਹ ਵੀ ਤਾਂ ਲਵਾਉਣੀ ਪਊਗੀ ਵੀ, ਹਰ ਤਾਂ ਦਿੱਲੀ ਦਾ ਕਿਰਾਇਆ ਦੇਣਾ।
ਤੇ ਪਾਕਿਸਤਾਨਾਂ ਕੋਲ ਤਾਂ ਉਹ ਮੌਜਰ ਜੇ ਵੀ ਵੱਡੇ ਹੁੰਦੇ ਆ, ਇੱਕ ਪਾਸੇ ਦੀ ਮਾਰਿਆ ਦੂਜੇ ਪਾਸੇ ਦੀ ਕੱਢ ਦੇਣਾ ਉਹਨਾਂ ਨੇ।
ਉਹ ਬਾਈ ਉਹ ਤਾਂ ਬਾਈ ਉਹ ਵੇਖਣ, ਅਸੀਂ ਤਾਂ ਜਿੱਥੇ ਤੱਕ ਪਹੁੰਚਦੀ ਹੋਈ ਉੱਥੇ ਤੱਕ ਲਾ ਦਿਆਂਗੇ।
ਸਹੀ ਹੈ। ਮੈਂ ਪਰ ਮੈਨੂੰ ਬਹੁਤ ਫੋਨ ਆਉਂਦੇ ਹੁੰਦੇ ਆ, ਅਰੇ ਭਾਈ ਜਰਸੀ ਲੈਣੀ ਹੈ, ਹਮਾਰੇ ਨਹੀਂ ਮਿਲਦੀ।
ਸਹੀ ਹੈ ਕਿ ਗੱਲ? ਹਾਂਜੀ ਬਾ ਬਾਈ ਫਿਰ ਲਾਉਣਗੇ ਫਿਰ ਬਾਈ ਉਹ ਫੋਨ ਹੈ
ਹਾਂ ਦੋਸਤੋ, ਬਾਈ ਕਹਿੰਦਾ ਭਾਵੇਂ ਪਾਕਿਸਤਾਨ ਤੋਂ ਕੋਈ ਫੋਨ ਲਾ ਲੇ, ਅਗਲੇ ਦੇ ਘਰ ਤੱਕ ਦੀ ਪਹੁੰਚ ਫ੍ਰੀ। ਬਾਈ ਹਜ਼ਾਰ ਚ, ਬਾਈ ਹਜ਼ਾਰ, ਬਾਈ ਹਜ਼ਾਰ ਚ ਬਾਈ ਕਹਿੰਦਾ ਪਾਕਿਸਤਾਨ ਤੱਕਰ ਵੀ ਛੱਡ ਆਵਾਂਗੇ, ਭਾਵੇਂ ਕੋਈ ਕੈਨੇਡਾ ਤੋਂ ਫੋਨ ਲਾ ਲੇ।
ਬਾਈ ਹਜ਼ਾਰ। ਬਾਕੀ ਇੱਕ ਗੱਲ ਹੋਰ ਆ ਵੀਰੇ, ਘਰੇ ਜਾ ਕੇ ਵੀ ਲੱਤ ਮਾਰਦੇ, ਜ਼ਿੰਮੇਦਾਰ ਫਿਰ ਵੀ ਆ ਵੀਰੇ।
ਹਾਂ, ਅਗਲਾ ਭਾਵੇਂ ਡੰਡਾ ਮਾਰੇ।
ਹਾਂ ਬਾਈ, ਉਹ ਤਾਂ ਗੱਲ ਵੱਖਰੀ ਆ ਹੁਣ ਹੈ।
ਸਹੀ ਹੈ ਦੋਸਤੋ, ਬਾਈ ਕਹਿੰਦਾ ਅਗਲੇ ਦੇ ਘਰੇ ਸੱਤ ਕਿਲੋ ਬੌਲੀ ਹੈ, ਕੱਲ ਦੀ ਸੂਈ ਆ, ਦਸ ਕਿਲੋ ਦੁੱਧ ਪਿਆ ਜੂ ਬਾਈ ਹਜ਼ਾਰ ਚ, ਅਗਲੇ ਦੇ ਘਰ ਤੱਕ ਬਾਈ ਕਹਿੰਦਾ ਛੱਡ ਆਵਾਂਗੇ, ਭਾਵੇਂ ਜਿੱਥੋਂ ਮਰਜ਼ੀ ਅਗਲਾ ਫੋਨ ਲਾ ਲੇ ਬੇਫਿਕਰ ਹੋ ਕੇ।
ਬੱਚੀ ਮਗਰ ਆ ਵੀਰੇ।
ਸੱਤ ਕਿਲੋ ਬੌਲੀ ਤਿਆਰ ਹੈ, ਕੱਲ ਦੀ ਸੂਈ ਹੈ, ਮਗਰ ਵੱਛੀ ਹੈ, ਦਸ ਕਿਲੋ ਦੁੱਧ ਪਿਆ ਜੂ।
ਇੱਧਰੋਂ ਬਹਿ ਜਾ ਵੀਰੇ, ਚਾਹੇ ਉੱਧਰੋਂ ਬਹਿ ਜਾ।
ਸੀਲ ਸਾਊ ਫੁੱਲ ਆ, ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਜਿਹੜੇ ਪਾਸੇ ਮਰਜ਼ੀ ਬਹਿ ਜਾਓ, ਪੂਰੀ ਸੀਲ ਸਾਊ। ਸੱਤ ਕਿਲੋ ਤਿਆਰ ਹੈ, ਦਸ ਕਿਲੋ ਪਿਆ ਜੂ। ਵੀਹ ਬਾਈ ਹਜ਼ਾਰ ਦਾ ਆਉਂਦਾ ਵੀ ਕੀ ਆ, ਗਰਮੀ ਗਰਮੀ ਵਧੀਆ ਦੁੱਧ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਬਿਲਕੁਲ ਜਾਇਜ਼ ਜੇ ਮੁੱਲ ਦੀਆਂ, ਸਸਤੇ ਮੁੱਲ ਦੀਆਂ। ਚਾਰ ਤਾਜ਼ੀਆਂ ਸੂਈਆਂ, ਤਿੰਨ ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ, ਇੱਕ ਤੋਂ ਦੋ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਆ ਤਾਜੀ ਸੂਈ ਵਹਿੜ ਆ। ਇਦੂ ਮੁੱਲ ਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਘੱਟ ਮੁੱਲ 'ਚ ਤੁਹਾਨੂੰ ਕਿਸੇ ਭੈਣ ਭਰਾ ਕੋਲੋਂ ਪਸ਼ੂ ਮਿਲ ਜਾਣਗੇ। ਇਹੀ ਪਸ਼ੂ ਕਿਸੇ ਹੋਰ ਚੰਗੇ ਵਪਾਰੀ ਦੇ ਘਰੇ ਖੜੇ ਹੁੰਦੇ, ਦਸ ਦਸ ਹਜ਼ਾਰ ਰੁਪਈਆ ਪਰ ਪਸ਼ੂ ਪਿੱਛੇ, ਪਰ ਪਸ਼ੂ ਪਿੱਛੇ ਪਲੱਸ ਹੋਣਾ ਸੀ ਮੁੱਲ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।